ਵੇਖੋ, 6-6 ਮਹੀਨੇ ਦਾ ਰਾਸ਼ਨ ਲੈ ਕੇ ਜਿਹੜੇ ਚੱਲੇ ਆ, ਨਾਲ ਤੇਲ ਲੈ ਕੇ ਚੱਲੇ ਆ। ਜੇ ਹਰਿਆਣੇ ਨੇ ਤੇਲ ਬੰਦ ਕੀਤਾ ਸੀ, ਉਹਨਾਂ ਨੂੰ ਆਖਿਆ ਕਿ ਚਲੋ ਤੁਸੀਂ ਪੰਜਾਬ ਦੇ ਵਿੱਚ ਆ ਜਾਓ।
ਆਪਣਾ ਸਿਲੰਡਰ, ਭੱਠੀਆਂ, ਇਵਨ ਮਗਰ ਟਰਾਲੀਆਂ ਦੇ ਵਿੱਚ ਪੂਰਾ ਬਾਲਣ ਜਿਹੜਾ ਵਾ ਵੱਡੀਆਂ ਪੱਧਰ ਦੇ ਉੱਤੇ ਰੱਖਿਆ ਗਿਆ।
ਦਿਖਾਉਣਾ ਪੈਣਾ ਜੀ, ਉਹ ਆਪ ਹੀ ਦਿਖਾਉਣਾ ਪੈਣਾ। ਨਹੀਂ, ਕੋਈ ਨਹੀਂ।
ਭੰਗੜਾ ਪਾਉਣ ਲੱਗ ਪਿਆ।
ਖੁਸ਼ੀ ਆ, ਅਸੀਂ ਮਰਨ ਚੱਲੇ ਆ, ਮਰਨ ਵਾਸਤੇ ਚੱਲੇ ਆ, ਜੀਣ ਵਾਸਤੇ ਨਹੀਂ ਚੱਲੇ। ਸਾਨੂੰ ਖਰਾਬ ਕੀਤਾ ਸਰਕਾਰ ਨੇ।
ਪੂਰੀਆਂ ਫੁੱਲ ਤਿਆਰੀਆਂ ਜੀ, ਪੱਕੇ ਪੈਰੀਂ ਆਏ ਆ, ਐਨ ਘਰ ਦਾ ਪਿੱਛੋਂ ਸਾਂਭ ਸਵੇਲ ਕੇ।
ਮੇਘਾਲਿਆ ਦੇ ਜਿਹੜਾ ਹੈਗਾ ਸੀਗਾ ਰਾਜਪਾਲ ਸੀਗਾ ਮਲਕ, ਉਹਨੇ ਵੀ ਯਾਦ ਦਵਾਤਾ ਸੀ ਇਹਨੂੰ ਕਿ ਕਿਸਾਨ ਆਏ ਆ ਦਿੱਲੀ ਦੇ ਵਿੱਚ, ਇਹਨਾਂ ਨੂੰ ਕੋਈ ਦੇ ਕੇ ਤੋਰੀਂ, ਖਾਲੀ ਨਾ ਤੋਰੀਂ, ਇਹ 300 ਸਾਲ ਨਹੀਂ ਭੁੱਲਦੇ। ਲੇਕਿਨ ਸਾਨੂੰ ਪਿਛਲੇ ਪੁਰਖਿਆਂ ਦੀ ਨਹੀਂ ਭੁੱਲੀ ਔਰ ਭੁੱਲਣੀ ਇਹ ਵੀ ਨਹੀਂ। 3 ਸਾਲ ਪਹਿਲਾਂ ਜਿਹੜੀ ਹਿੰਦੁਸਤਾਨ ਦੀ ਸਰਕਾਰ ਆਪਣੇ ਆਪ ਨੂੰ ਇਮਾਨਦਾਰ ਅਖਵਾਉਂਦੀ ਸੀ ਔਰ ਵਾਅਦੇ ਕਰਕੇ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਮੁੱਕਰ ਜਾਵੇ ਔਰ ਤਿੰਨਾਂ ਵਾਅਦੇ ਦੇ ਉੱਤੋਂ ਹੀ, ਔਰ ਫਿਰ ਉਹਨੂੰ ਯਾਦ ਕਰਾਉਣ ਵਾਸਤੇ ਕਿ ਕਿਸਾਨ ਜਿਹੜੇ ਆ ਅਜੇ ਭੁੱਲੇ ਨਹੀਂ ਆ।
ਕਿਸਾਨਾਂ ਦੀ ਤੁਹਾਨੂੰ ਤਿਆਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਸਾਨ ਜਿਹੜੇ ਉਹ ਕਿਸ ਤਰ੍ਹਾਂ ਤਿਆਰੀ ਕਰਕੇ ਤੁਰੇ ਹੋਏ ਨੇ, ਕਿਉਂਕਿ ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਬਰੂਹਾਂ ਉੱਤੇ, ਤਾਂ ਕਿਸਾਨ ਉਸੇ ਵੇਲੇ ਦੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਆ, ਦਿੱਲੀ ਦੇ ਕੋਲ ਜਿਹੜੇ ਆ ਸਰਕਾਰ ਦੇ ਕੋਲ ਮੰਗ ਕਰ ਰਹੇ ਸੀਗੇ, ਪਰ ਉਸ ਵੇਲੇ ਕੁਝ ਮੰਗਾਂ ਤਾਂ ਮੰਨ ਲਈਆਂ ਗਈਆਂ, ਜਿਸ ਤਰ੍ਹਾਂ ਕਾਲੇ ਕਾਨੂੰਨ ਤਾਂ ਰੱਦ ਹੋ ਗਏ, ਪਰ ਦੁਬਾਰਾ ਜਿਹੜੀਆਂ ਐਮਐਸਪੀ ਨੂੰ ਲੈ ਕੇ ਤੇ ਹੋਰ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਵਿੱਚ ਵਿਚਾਲੇ ਰਹਿ ਗਈਆਂ। ਪਰ ਤਿਆਰੀ ਕਿਸਾਨਾਂ ਦੀ ਹੁਣ ਤੁਹਾਨੂੰ ਦਿਖਾਵਾਂ, ਕਿਸਾਨਾਂ ਦੀ ਤਿਆਰੀ ਕਿਹੋ ਜਿਹੀ ਆ। ਤਾਂ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੈਗ ਭਰੇ ਹੋਏ ਨੇ। ਬਾਬਾ ਜੀ, ਯਾਤਰਾ ਪੱਕੀ ਚੱਲੇ ਲੱਗਦੇ ਹੋ ਐ?
ਬਿਲਕੁਲ ਪੱਕੀ ਜੀ, ਪੱਕੀ ਯਾਤਰਾ ਨਹੀਂ, ਇਹ ਸੰਘਰਸ਼ ਲੜਨ ਚੱਲੇ ਆ ਦਿੱਲੀ ਦਾ। ਹਾਂਜੀ ਹਾਂਜੀ। ਜਿਹੜਾ ਕਿਸਾਨਾਂ ਦੇ ਆ ਜ਼ਮੀਨਾਂ ਖੋਹਣ ਲੱਗ ਦਾ ਕਾਨੂੰਨ ਬਣਾਉਣ ਡਿਆ ਨਾ ਮੋਦੀ, ਉਹਦੇ ਕਰਕੇ ਚੱਲਿਆ ਪੂਰਾ ਪੰਜਾਬ।
ਕੀ ਕੀ ਸਮਾਨ ਹੈਗਾ ਜੀ ਤੁਹਾਡੇ ਕੋਲ, ਮਾੜਾ ਜਿਹਾ ਦਿਖਾ ਸਕਦੇ? ਖਾਣ ਪੀਣ ਦਾ ਕੀ ਰੱਖਿਆ ਵਾ ਜੀ?
ਸਾਰਾ ਰਾਸ਼ਨ ਹੈ, ਜਿੰਨਾ ਘਰ ਵਰਤਣ ਨੂੰ ਵਰਤਦੇ ਆਪਾਂ, ਉਹ ਸਾਰਾ ਸਾਡੇ ਕੋਲ ਰਾਸ਼ਨ ਹੈਗਾ ਦਾਲਾਂ, ਚੌਲ,
ਜੀ। ਸੋ
ਸਭ ਕੁਝ ਉੱਪਰ ਆ ਕੇ ਵਿਖਾ ਦਿਓ।
ਸਬਜ਼ੀਆਂ, ਭੱਠੀ।
ਸੋ ਤੁਸੀਂ ਦੇਖ ਸਕਦੇ ਹੋ ਮੂਹਰੇ ਉਹ ਰਸ ਵਗੈਰਾ ਇਹਨਾਂ ਨੇ ਰੱਖੇ ਹੋਏ ਨੇ, ਥੈਲੇ ਭਰੇ ਹੋਏ ਨੇ, ਬੈਗ ਭਰੇ ਹੋਏ ਨੇ ਕੱਪੜਿਆਂ ਦੇ। ਸੋ ਹਰ ਤਰ੍ਹਾਂ ਦਾ ਸਮਾਨ ਜਿਹੜਾ ਆ ਟਰੈਕਟਰ ਟਰਾਲੀ ਵਿੱਚ ਇਸ ਤਰ੍ਹਾਂ ਤੁਸੀਂ ਬਾਈ ਆਹ ਦੇਖ ਸਕਦੇ ਹੋ, ਡੀਜ਼ਲ ਵੀ ਇਹਦੇ ਵਿੱਚ ਬਾਈ ਹੁਣੀ ਭਰਾ ਕੇ ਰੱਖਿਆ ਕਿ ਜੇ ਲੋੜ ਪੈਂਦੀ ਆ ਤਾਂ। ਇਸ ਤੋਂ ਇਲਾਵਾ ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹੂੰਗਾ ਸਾਹਮਣੇ ਹੋਲਡਰ ਤੇ ਵੀ ਨਿਗਾਹ ਮਾਰ ਦੇਵੇ, ਚਾਰਜ ਕਰਨ ਲਈ, ਬਲਬ ਲਾਉਣ ਲਈ। ਸੋ ਆਹ ਸਾਰੀਆਂ ਤਸਵੀਰਾਂ ਨੇ, ਇੱਧਰ ਇੱਕ ਵਾਰੀ ਨਿਗਾਹ ਮਰਾ ਦੇਣਾ। ਟਰਾਲੀ ਵਿੱਚ ਇੱਕ ਇੱਕ ਟਰੈਕਟਰ ਪਿੱਛੇ ਦੋ ਟਰਾਲੀਆਂ ਪਾਈਆਂ, ਵਿੱਚ ਕਣਕ ਵਗੈਰਾ, ਆਟਾ ਵਗੈਰਾ ਜਿਹੜਾ ਆ ਉਹ ਸਿਲੰਡਰ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਦਿਖਾ ਦੇਵੇ ਕਿ ਉਹ ਸਾਹਮਣੇ ਸਿਲੰਡਰ ਜਿਹੜਾ ਆ ਉਹ ਪਿਆ ਹੋਇਆ ਆ, ਨਾਲ ਥੈਲਿਆਂ ਵਿੱਚ ਜਿਹੜਾ ਆ ਉਹ ਆਟਾ ਭਰਿਆ ਹੋਇਆ ਵਾ, ਸਾਹਮਣੇ ਪੱਖੇ ਲੱਗੇ ਹੋਏ ਨੇ। ਹਰ ਇੱਕ ਚੀਜ਼ ਜਿਹੜੀ ਆ ਉਹ ਇਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਮੌਜੂਦ ਆ। ਕਿਹਾ ਜਾ ਰਿਹਾ ਇੱਕ ਇੱਕ ਟਰਾਲੀ ਵਿੱਚ ਚਾਹੇ 10-10 ਜਿਹੜੇ ਕਿਸਾਨ ਬੈਠੇ ਹੋਏ ਨੇ, ਪਰ ਰਾਸ਼ਨ ਪਾਣੀ ਜਿਹੜਾ ਆ ਉਹ ਇਕੱਠਾ ਇਹਨਾਂ ਵੱਲੋਂ ਜਿਹੜਾ ਆ ਉਹ ਲਿਆ ਗਿਆ ਹੈਗਾ। ਰਾਸ਼ਨ 3-3 ਮਹੀਨਿਆਂ ਦਾ ਜਿਹੜਾ ਆ ਉਹ ਲਿਆ ਹੈਗਾ ਆ। ਤਾਂ ਤਸਵੀਰਾਂ ਨੇ, ਇੱਧਰ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਅੰਕਲ ਜੀ, ਤਿਆਰੀਆਂ?
ਹਾਂਜੀ, ਤਿਆਰੀ।
ਮਤਲਬ ਇਹ ਥੋੜੀ ਥੋੜੀ ਠੰਡ ਆ, ਪੱਖੇ ਨਾਲੇ ਰੱਖ ਲਈ ਹੈ।
ਹਾਂਜੀ, ਪੱਖੇ ਨਾਲੇ ਹੁਣ 6 ਮਹੀਨੇ ਲਾ ਕੇ ਆਵਾਂਗੇ ਜੀ। ਹਾਂਜੀ।
ਪਰ ਇਸ ਵਾਰ ਫਿਰ ਲੱਗਦਾ ਮੰਗਾਂ ਮਨਾ ਕੇ ਮੁੜੂਗੇ ਜਾਂ ਫਿਰ ਜੇ ਲਾਰਾ ਉਹਨਾਂ ਨੇ ਲਾਤਾ ਜਾਂ ਉਹਨਾਂ ਨੇ ਕਹਿ ਦਿੱਤਾ ਵੀ ਵਿਸ਼ਵਾਸ ਦਵਾਤਾ?
ਨਹੀਂ, ਬਣਾ ਕੇ ਜੀ, ਬਣਾ ਕੇ ਮਨਾਉਣ ਨੂੰ। ਹਾਂਜੀ।
ਇਹ 3 ਸਾਲ ਪਹਿਲਾਂ ਜਿਹੜੀ ਹਿੰਦੁਸਤਾਨ ਦੀ ਸਰਕਾਰ ਆਪਣੇ ਆਪ ਨੂੰ ਇਮਾਨਦਾਰ ਖਵਾਉਂਦੀ ਸੀ ਔਰ ਵਾਅਦੇ ਕਰਕੇ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਮੁੱਕਰ ਜਾਵੇ ਔਰ ਤਿੰਨਾਂ ਵਾਅਦੇ ਦੇ ਉੱਤੋਂ ਹੀ, ਔਰ ਫਿਰ ਉਹਨੂੰ ਯਾਦ ਕਰਾਉਣ ਵਾਸਤੇ ਕਿ ਕਿਸਾਨ ਜਿਹੜੇ ਆ ਅਜੇ ਭੁੱਲੇ ਨਹੀਂ ਆ, ਕਿਉਂਕਿ ਮੇਘਾਲਿਆ ਦੇ ਜਿਹੜਾ ਹੈਗਾ ਸੀਗਾ ਰਾਜਪਾਲ ਸੀਗਾ ਮਲਕ, ਉਹਨੇ ਵੀ ਯਾਦ ਦਵਾਤਾ ਸੀ ਇਹਨੂੰ ਕਿ ਕਿਸਾਨ ਆਏ ਆ ਦਿੱਲੀ ਦੇ ਵਿੱਚ, ਇਹਨਾਂ ਨੂੰ ਕੋਈ ਦੇ ਕੇ ਤੋਰੀ, ਖਾਲੀ ਨਾ ਤੋਰੀ, ਇਹ 300 ਸਾਲ ਨਹੀਂ ਭੁੱਲਦੇ। ਲੇਕਿਨ ਸਾਨੂੰ ਪਿਛਲੇ ਪੁਰਖਿਆਂ ਦੀ ਨਹੀਂ ਭੁੱਲੀ ਔਰ ਭੁੱਲਣੀ ਇਹ ਵੀ ਨਹੀਂ। ਵੇਖੋ, 6-6 ਮਹੀਨੇ ਦਾ ਰਾਸ਼ਨ ਲੈ ਕੇ ਜਿਹੜੇ ਚੱਲੇ ਆ, ਨਾਲ ਤੇਲ ਲੈ ਕੇ ਚੱਲੇ ਆ। ਜੇ ਹਰਿਆਣੇ ਨੇ ਤੇਲ ਬੰਦ ਕੀਤਾ ਸੀ, ਉਹਨਾਂ ਨੂੰ ਆਖਿਆ ਕਿ ਚਲੋ ਤੁਸੀਂ ਪੰਜਾਬ ਦੇ ਵਿੱਚ ਆ ਜਾਓ, ਪੰਜਾਬ ਦੇ ਰਾਹੀਂ ਤੁਸੀਂ ਆਪਣਾ ਦਿੱਲੀ ਪਹੁੰਚੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤਾਂ ਤਸਵੀਰਾਂ ਮੈਂ ਪਿੱਛੇ ਹੋਰ ਵੀ ਟਰਾਲੀ ਦੀਆਂ ਤੁਹਾਨੂੰ ਦਿਖਾਊਂਗਾ ਕਿਸ ਤਰ੍ਹਾਂ ਜਿਹੜਾ ਆ ਉਹ ਤੇਲ ਵੀ ਜਿਹੜਾ, ਡੀਜ਼ਲ ਵੀ ਜਿਹੜਾ ਉਹ ਨਾਲੇ ਹੀ ਉਹਦੀਆਂ ਕੈਨੀਆਂ ਭਰੀਆਂ ਹੋਈਆਂ ਨੇ। ਇੱਧਰ ਵੀ ਦੇਖ ਸਕਦੇ ਹੋ ਸਾਰੇ ਬੈਠੇ ਹੋਏ ਨੇ, ਨੌਜਵਾਨ ਵੀਰ ਵੀ ਜਿਹੜੇ ਆ ਜ਼ਰੂਰ ਇਸ ਸੰਘਰਸ਼ ਦੇ ਵਿੱਚ ਮੌਜੂਦ ਨੇ। ਬਾਈ ਜੀ, ਆ ਬਿਲਕੁਲ ਤਿਆਰੀਆਂ ਪੱਕੀਆਂ ਕੀਤੀਆਂ ਲੱਗਦੀਆਂ ਹੈ?
ਪੂਰੀਆਂ ਤਿਆਰੀਆਂ ਜੀ, ਪੂਰੀਆਂ। ਹਾਂਜੀ।
ਐਤਕੀ ਫਿਰ ਮਤਲਬ ਕਿ ਵਿਸ਼ਵਾਸ ਲੈ ਕੇ ਮੁੜੂਗੇ ਜਾਂ ਫਿਰ ਮੰਗਾਂ ਮਨਾ ਕੇ ਮੁੜੂਗੇ?
ਮੰਗਾਂ ਮਨਾ ਕੇ ਜੀ ਪੂਰਾ।
ਵੈਸੇ ਐਮਐਸਪੀ ਦੀ ਮੰਗ ਹੁਣ ਨਹੀਂ, 1978 ਦੀ, 1980 ਦੀ ਮੰਗ ਚੱਲ ਰਹੀ ਆ।
ਵੇਖੋ, ਇਹ ਤੇ ਸਰਕਾਰ ਦੇ ਉੱਤੇ ਡਿਪੈਂਡ ਕਰਦਾ, ਕਿਉਂਕਿ ਕੋਈ ਵੀ ਕਿਸਾਨ ਜਿਹੜਾ ਆਪਣਾ ਘਰ ਛੱਡ ਕੇ ਜਾਣ ਨੂੰ ਤਿਆਰ ਨਹੀਂ ਆ। ਜਿੱਦਾਂ ਬਾਕੀਆਂ ਨੂੰ ਆਪਣੇ ਘਰਾਂ ਦੇ ਵਿੱਚ ਰਮਾਨ ਦੀ ਲੋੜ, ਇਦਾਂ ਕਿਸਾਨਾਂ ਨੂੰ ਵੀ ਲੋੜ ਆ। ਪਰ ਜਦੋਂ ਸਰਕਾਰਾਂ ਆਪਣੇ ਕਹੇ ਤੋਂ ਹੀ ਭੱਜ ਜਾਂਦੀਆਂ ਤੇ ਫਿਰ ਕਿਸਾਨਾਂ ਕੋਲ ਅਖੀਰਲਾ ਹਥਿਆਰ ਜਿਹੜਾ ਉਹ ਇੱਕ ਅੰਦੋਲਨ ਹੀ ਰਹਿ ਜਾਂਦਾ। ਤੇ ਇਹ ਜਿਹੜਾ ਅੰਦੋਲਨ ਮੁਲਤਵੀ ਕਰਕੇ ਆਏ ਹਾਂ, ਉਹ ਅੰਦੋਲਨ ਜਿਹੜਾ ਦੁਬਾਰਾ ਸ਼ੁਰੂਆਤ ਕਰਨ ਜਾ ਰਿਹਾ।
ਸਮਾਨ ਕੀ ਕੀ ਭਾਜੀ ਨਾਲ ਲੈ ਕੇ ਜਾ ਰਹੇ ਹੋ?
ਤਕਰੀਬਨ ਤੁਸੀਂ ਵੇਖ ਸਕਦੇ ਹੋ ਪੂਰਾ 6 ਮਹੀਨੇ ਦਾ ਜਿਹੜਾ ਸਿਸਟਮ ਜਿਹੜਾ ਨਾ ਆਪਣਾ ਸਿਲੰਡਰ, ਭੱਠੀਆਂ, ਇਵਨ ਮਤਲਬ ਟਰਾਲੀਆਂ ਦੇ ਵਿੱਚ ਪੂਰਾ ਬਾਲਣ ਜਿਹੜਾ ਵਾ ਵੱਡੀਆਂ ਪੱਧਰ ਦੇ ਉੱਤੇ ਰੱਖਿਆ ਗਿਆ।
ਪਰ ਐਤਕੀ ਸਰਕਾਰ ਨੇ ਵੱਡੇ ਐਲਾਨ ਕੀਤੇ, ਤੇਲ ਪਾਉਣ ਨੂੰ ਵੀ ਕਹਿਤਾ ਵੀ 10 ਲੀਟਰ ਟਰੈਕਟਰ 'ਚ ਤੇਲ ਪਾਉਣਾ ਆ, ਤੇ ਬੈਰੀਕੇਡ ਵੀ ਇੰਨੇ ਤਕੜੇ ਲੈਵਲ ਤੇ ਲਾਏ ਹੋਏ ਨੇ ਕਿ ਉਹ ਕਰੇਨਾਂ ਬਗੈਰ ਚੱਕੇ ਨਹੀਂ ਜਾ ਸਕਦੇ।
ਵੇਖੋ ਜੀ, ਸਰਕਾਰ ਨੇ ਪਿਛਲੀ ਵਾਰ ਵੀ ਆਪਣਾ ਪੂਰਾ ਜ਼ੋਰ ਲਾਇਆ ਸੀ। ਜਦੋਂ ਆਪਣੀ ਜਨਤਾ ਜਿਹੜੀ ਆ ਨਾ ਉਹ ਕਿਸਾਨਾਂ ਦੇ ਸਾਥ ਆ। ਅਸੀਂ ਰਾਹ 'ਚ ਵੀ ਆਉਣ ਡਏ ਆ, ਲੋਕੀ ਰੋਕ ਰੋਕ ਕੇ ਚੀਜ਼ਾਂ ਫੜਾਉਣ ਡਏ ਆ। ਇੱਥੋਂ ਤੱਕ ਇਹਨਾਂ ਕਿਹਾ ਵੀ ਜੇ ਤੁਹਾਨੂੰ ਕਿਤੇ ਲੋੜ ਪਏਗੀ ਤੇ ਆਹ ਨੰਬਰ ਲੈ ਜਾਓ, ਅਸੀਂ ਤੁਹਾਡੇ ਕੋਲ ਡੀਜ਼ਲ ਤੁਹਾਡੇ ਟਰਾਲੀ ਲਾ ਕੇ ਪਹੁੰਚਾ ਦਾਂਗੇ ਆਣ ਕੇ। ਜੇ ਕਿਸੇ ਨੂੰ ਇਦਾਂ ਦੀ ਪ੍ਰੋਬਲਮ ਹੋਵੇ ਕਿ ਹਰਿਆਣੇ 'ਚ ਨਹੀਂ ਵੀ ਪੈਣ ਦੇਗਾ, ਅਸੀਂ ਤੁਹਾਨੂੰ ਇੱਥੋਂ ਪੰਜਾਬ 'ਚ ਉੱਥੇ ਜਾ ਕੇ ਫੜਾਵਾਂਗੇ। ਇਹ ਗੱਲੋਂ ਸਰਕਾਰ ਜੋ ਮਰਜ਼ੀ ਮਨਸ਼ਾ ਕਰ ਲੇ, ਕਿਉਂਕਿ ਸਰਕਾਰ ਦਾ ਕੰਮ ਹੀ ਇਹ ਆ ਵੀ ਜੇ ਸਰਕਾਰ ਚਾਹੁੰਦੀ ਤੇ ਅੱਜ 2021 8 ਦਸੰਬਰ ਦਾ ਜਿਹੜਾ ਆਸ਼ਵਾਸਨ ਦਿੱਤਾ ਸੀ ਮੋਦੀ ਸਰਕਾਰ ਨੇ, ਉਹ ਅਜੇ ਤੱਕ ਕਿਉਂ ਨਹੀਂ ਪੂਰਾ ਕੀਤਾ ਗਿਆ? ਕਿਸਾਨਾਂ ਨੂੰ ਅੱਜ ਤੇ ਸਾਰੇ ਲੋਕ ਕਈ ਕਹਿ ਰਹੇ ਵੀ ਇਹ ਜੀ ਬਿਨਾਂ ਮਤਲਬ ਕੰਮ ਤੋਂ ਜਿਹੜੇ ਅੱਜ ਫਿਰ ਦਿੱਲੀ ਵੱਲ ਨੂੰ ਚੱਲ ਪਏ ਆ।
ਕਦੇ ਕਿਸੇ ਨੇ ਇਹ ਸੋਚਿਆ ਵੀ ਇਹ 3 ਸਾਲ ਦੇ ਵਿੱਚ ਕਿਉਂ ਨਹੀਂ ਉਹ ਮੰਗਾਂ ਪੂਰੀਆਂ ਕੀਤੀਆਂ ਜਿਹੜੀਆਂ ਮੰਗਾਂ ਪੈਂਡਿੰਗ ਛੱਡ ਕੇ ਆਏ ਸੀ?
ਜੀ ਬਿਲਕੁਲ ਜੀ। ਤਾਂ ਉਹ ਜਿਹੜੀਆਂ ਪੁਰਾਣੀਆਂ ਮੰਗਾਂ ਜਾਂ ਜਿਸ ਵੇਲੇ ਕਿਸਾਨ ਅੰਦੋਲਨ ਖਤਮ ਕੀਤਾ ਗਿਆ ਸੀਗਾ, ਤਾਂ ਉਸ ਵੇਲੇ ਦੀਆਂ ਮੰਗਾਂ ਜਿਹੜੀਆਂ ਉਸੇ ਤਰ੍ਹਾਂ ਵਿੱਚ ਨੇ। ਮੈਂ ਤਸਵੀਰਾਂ ਇੱਕ ਵਾਰ ਤੁਹਾਨੂੰ ਇੱਧਰ ਜਿਹੜੀਆਂ ਟਰੈਕਟਰ ਜਿਸ ਤਰ੍ਹਾਂ ਜਿਹੜਾ ਇੱਕ ਟਰੈਕਟਰ ਨੂੰ ਦੋ ਦੋ ਜਿਹੜੀਆਂ ਟਰਾਲੀਆਂ ਉਹ ਪਾਈਆਂ ਗਈਆਂ ਨੇ, ਤੇ ਬਜ਼ੁਰਗ ਜਿਹੜੇ ਆ, ਪੰਜਾਬ ਦੇ ਬਜ਼ੁਰਗ, ਖਾਸ ਕਰਕੇ ਮਾਝੇ ਦੇ ਬਜ਼ੁਰਗ ਜਿਹੜੇ ਇਹਦੇ ਵਿੱਚ ਬੈਠੇ ਹੋਏ ਨੇ। ਅੰਕਲ ਜੀ, ਤਿਆਰੀਆਂ ਜੀ ਪੂਰੀਆਂ?
ਪੂਰੀਆਂ ਫੁੱਲ ਤਿਆਰੀਆਂ ਜੀ, ਪੱਕੇ ਪੈਰੀਂ ਆਏ ਆ, ਐਨ ਘਰ ਦਾ ਪਿੱਛੋਂ ਸਾਂਭ ਸਵੇਲ ਕੇ ਪੱਕੇ ਪੈਰੀਂ ਆਏ ਆ ਚੰਗੀ ਤਰ੍ਹਾਂ।
ਨੌਜਵਾਨ ਐਤਕੀ ਘੱਟ ਦਿਖ ਰਹੇ ਆ ਜੀ।
ਨੌਜਵਾਨ ਬਹੁਤ ਆ ਰਹੇ ਆ, ਗੰਨੇ ਦਾ ਸੀਜ਼ਨ ਸਾਡੇ ਮਤਲਬ ਇਲਾਕੇ 'ਚ, ਤੇ ਮੁੰਡੇ ਫਿਰ ਹੁਣ ਟਰਾਲੀਆਂ ਜਿਹੜੀਆਂ ਲਿਆਉਣੀਆਂ ਲਿਜਾਣੀਆਂ ਮੁੰਡਿਆਂ ਦਾ ਕੰਮ, ਤੇ ਪਹਿਲੀ ਵਾਰੀ ਬੁੱਢੀਆਂ ਦੀ
ਐਤਕੀ ਨੌਜਵਾਨਾਂ ਵਾਲਾ ਜੋਸ਼ ਆਪੇ ਦਿਖਾਣਾ ਹੈ ਜੀ।
ਫਿਰ ਦਿਖਾਉਣਾ ਪੈਣਾ ਜੀ, ਉਹ ਆਪ ਹੀ ਦਿਖਾਉਣਾ ਪੈਣਾ। ਨਹੀਂ ਕੋਈ ਨਹੀਂ, ਹਾਂਜੀ, ਨਹੀਂ ਨੌਜਵਾਨ ਆਉਣ ਡੇ ਦੇ ਮਗਰ, ਜਿਹੜੇ ਹਰਿਆਣੇ border ਤੇ ਅਸੀਂ ਪਹੁੰਚ ਜਾਣਾ, ਜਿੱਥੇ ਸਾਨੂੰ ਪਤਾ ਰੋਕਣਾ ਵਾ ਨਾ, ਉੱਥੇ ਨੌਜਵਾਨਾਂ ਸਾਡੇ ਤੋਂ ਪਹਿਲਾਂ ਪਹੁੰਚ ਜਾਣਾ ਵਾ।
ਭੰਗੜਾ ਪਾਉਣ ਲੱਗ ਪਿਆ।
ਨੌਜਵਾਨ ਪੂਰੀ ਤਿਆਰੀ 'ਚ ਆ, ਜੋਸ਼ ਪੂਰਾ ਨੌਜਵਾਨਾਂ 'ਚ, ਇਹ ਨਹੀਂ ਵੀ ਨਹੀਂ।
ਪਰ ਭਾਜੀ, ਕਿੱਡੀ ਮਾੜੀ ਗੱਲ ਆ ਹਨਾ ਕਿ ਵਾਰ-ਵਾਰ ਸਰਕਾਰਾਂ ਕੋ ਧਰਨੇ ਲਾਣੇ ਪੈਂਦੇ ਆ ਕਿ ਮਸਲਾ ਜਿਹੜਾ ਆ ਸੋਲਵ ਨਹੀਂ ਹੋ ਰਿਹਾ। ਗੱਲ ਕਿੱਥੇ ਅੜ ਜਾਂਦੀ ਆ?
ਗੱਲ ਇਹ ਆ ਵੀ ਸਰਕਾਰਾਂ ਜਿਹੜੀਆਂ ਇਹ ਕਾਰਪੋਰੇਟ ਦੇ ਪੱਖ 'ਚ ਜਾਂਦੀਆਂ ਵਾ, ਇਹ ਕਰਕੇ ਬਾਰ-ਬਾਰ ਮੁੱਕਰਦੀਆਂ ਵਾ। ਤੇ ਜੇ ਤੇ ਮਤਲਬ ਸਰਕਾਰਾਂ ਜਿਹੜੀਆਂ ਲੋਕ ਪੱਖੀ ਹੈ ਨਹੀਂ ਗੀਆਂ, ਇਹ ਕਾਰਪੋਰੇਟ ਨੇ ਖਰੀਦੀਆਂ ਹੋਈਆਂ ਸਰਕਾਰਾਂ ਵਾ। ਜੇ ਕਹੀ ਵੀ ਮੋਦੀ ਆਪ ਕਰਦਾ ਤੇ ਉਹ ਆਪ ਕੁਛ ਨਹੀਂ ਕਰਦਾ, ਉਹ ਸਿਰਫ ਇੱਕ ਮੋਹਰਾ ਵਾ ਅਗਾੜੀ, ਤੇ ਕੰਮ ਜਿਹੜੇ ਸਾਰੇ ਕਾਰਪੋਰੇਟ ਕਰਦੇ ਆ।
ਜੀ ਬਾਪੂ ਜੀ, ਤੁਹਾਡਾ ਕੀ ਨਾਮ ਹੈ ਜੀ?
ਸੁਰਜੀਤ ਸਿੰਘ।
ਬਾਪੂ ਜੀ, ਇੱਕ ਵਾਰੀ ਮਾੜਾ ਭੰਗੜਾ ਪਾ ਕੇ ਦਿਖਾ ਦਿਓ ਫਿਰ।
ਆ ਯਾਰ,
ਇਹ ਫੋਟੋ ਦਵਾਉਣੀ ਆ ਵਿੱਚ।
ਮੋਦੀ ਨੂੰ ਹੈ ਹਰਾ ਕੇ ਆਵਾਂਗੇ। ਬਾਪੂ ਜੀ, ਖੁਸ਼ੀ ਖੁਸ਼ੀ ਕਾਹਦੀ ਹੈ ਜੀ? ਇਹ ਖੁਸ਼ੀ ਆ, ਅਸੀਂ ਮਰਨ ਚੱਲੇ ਆ, ਮਰਨ ਵਾਸਤੇ ਚੱਲੇ ਆ, ਜੀਣ ਵਾਸਤੇ ਨਹੀਂ ਚੱਲੇ। ਸਾਨੂੰ ਖਰਾਬ ਕੀਤਾ ਸਰਕਾਰ ਨੇ। ਜਾਂ ਹੁਣ ਮਰ ਕੇ ਆਵਾਂਗੇ ਤੇ ਜਾਂ ਆਪਣੇ ਹੱਕ ਲੈ ਕੇ ਆਵਾਂਗੇ।
ਪਰ ਹਰੇਕ ਵਾਰ ਅੰਕਲ, ਪਿਛਲੀ ਵਾਰ ਵੀ ਤੁਸੀਂ ਮਤਲਬ ਚਾਹੇ ਉਹ ਕਿਸਾਨ ਜਥੇਬੰਦੀਆਂ ਦੇ ਕਹਿਣ ਤੇ ਵਾਪਸ ਮੁੜੇ ਸੀਗੇ।
ਨਹੀਂ ਨਹੀਂ, ਸਰਕਾਰ ਦੇ ਕਹਿਣ ਤੇ ਨੇ ਕਿ ਅਸੀਂ ਤੁਹਾਨੂੰ ਦੇ ਦੇਣੇ ਸਭ ਕੁਝ, ਤੁਹਾਨੂੰ ਲਿਖ ਕੇ ਦੇ ਦਿਆਂਗੇ ਸਭ ਕੁਝ ਜੀ।
ਸਭ ਕੁਝ
ਮੁੱਕਰ ਗਏ, ਇਹ ਮੁੱਕਰ ਗਏ।
ਤੇ ਹੁਣ ਕੀ ਪਲਾਨ ਆ, ਹੁਣ ਕਦੋਂ ਤੱਕ ਬੈਠੋਗੇ ਦਿੱਲੀ?
ਹੁਣ ਸਾਡਾ ਪਤਾ ਨਹੀਂ 5 ਸਾਲ ਲੱਗਣੇ ਕਿ ਜਾਂ ਅਸੀਂ ਮਰਨਾ ਹੀ ਉੱਥੇ ਆ, ਸਾਡਾ ਕੰਮ ਹੋ ਗਿਆ ਹੁਣ।
ਇੱਧਰ ਗੱਲ
ਆਹੋ।
ਬਿਲਕੁਲ ਜੀ, ਲੋਕਾਂ ਦੇ ਵਿੱਚ ਇੰਨਾ ਰੋਹ ਆ ਪਿੰਡਾਂ ਦੇ ਵਿੱਚ, ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ। ਸਰਕਾਰ ਲੋਕਾਂ ਦੀ ਮਾਂ-ਬਾਪ ਦੇ ਨਹੀਂ ਹੁੰਦੀ ਆ। ਵਾਅਦੇ ਕਰਕੇ ਮੁੱਕਰ ਜਾਣਾ ਜਿਹੜਾ ਉਹ ਬਹੁਤ ਮਾੜੀ ਗੱਲ ਆ। ਇਸ ਵਾਰ ਜਿਹੜਾ ਅੰਦੋਲਨ ਆ ਉਹ ਬੜੀ ਚੜ੍ਹਦੀ ਕਲਾ ਦੇ ਵਿੱਚ ਆ, ਹਰ ਨਾਗਰਿਕ ਦੇ ਵਿੱਚ, ਚਾਹੇ ਉਹ ਕੋਈ ਵੀ ਕਿੱਤੇ ਨਾਲ ਸੰਬੰਧ ਰੱਖਦਾ, ਕਿਉਂਕਿ ਵਿਸ਼ਵਾਸ ਉੱਠ ਚੁੱਕਿਆ ਪਿੰਡਾਂ ਦੇ ਵਿੱਚ। ਨੌਜਵਾਨੀ, ਬੱਚੇ, ਔਰਤਾਂ, ਬਜ਼ੁਰਗ ਜਿਹੜੇ ਆ ਉਹ ਹੜ੍ਹ ਆਉਣ ਵਾਲਾ, ਅੰਦਾਜ਼ਾ ਨਹੀਂ ਲਾ ਸਕਦਾ ਕੋਈ ਵੀ ਇਸ ਚੀਜ਼ ਦਾ ਵੀ ਆ ਜਿਹੜੇ ਦਿਨ ਚੱਲ ਰਿਹਾ ਇਹਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਇਹ ਦਿੱਲੀ ਦਾ ਘਿਰਾਓ ਬਣਨਾ। ਬਿਲਕੁਲ ਲੋਕ ਮਨ ਬਣਾ ਕੇ ਆਏ ਆ, ਮਰੋ ਜਾਂ ਕਰੋ ਦੀ ਨੀਤੀ ਲੈ ਕੇ। ਇਸ ਵਾਰ ਜਿਹੜਾ ਉਹ ਬਿਲਕੁਲ ਕਿਸੇ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾਏਗਾ ਜਿੰਨਾ ਚਿਰ ਇਹ ਲਿਖਤੀ ਜਿਹੜੀਆਂ ਗੱਲਾਂ ਹੋਈਆਂ ਨੇ, ਉਹ ਲਾਗੂ ਨਹੀਂ ਹੁੰਦੀਆਂ, ਬਿਲਕੁਲ ਕਿਸਾਨ ਮਜ਼ਦੂਰ ਜਿਹੜਾ ਸਾਰੇ ਵਰਗ ਜਿਹੜੇ ਆ, ਉਹ ਬਿਲਕੁਲ ਦਿੱਲੀ ਦੇ ਵਿੱਚੋਂ ਨਹੀਂ ਉੱਠਣ ਵਾਲੇ। ਇਹ ਸਰਕਾਰ ਨੂੰ ਇਸ ਚੀਜ਼ ਦੀ ਜਿਹੜੀ ਆ ਅਸੀਂ ਚੇਤਾਵਨੀ ਦੇ ਰੂਪ ਵਿੱਚ ਕਹਿੰਦੇ ਆ ਭਈ ਰਹਿੰਦੇ ਸਮੇਂ ਦੇ ਵਿੱਚ ਕੋਈ ਗੱਲ ਸਾਡੇ ਆਗੂਆਂ ਨਾਲ ਕਰਕੇ ਨਿਪਟ ਜਾਣ, ਨਹੀਂ ਤਾਂ ਬਿਲਕੁਲ ਕਰੋ ਜਾਂ ਮਰੋ ਦੀ ਨੀਤੀ ਦੇ ਨਾਲ ਲੋਕ ਜਿਹੜੇ ਆ ਉਹ ਹੜ੍ਹ ਵਾਂਗੂ ਦਿੱਲੀ ਦੇ ਵਿੱਚ ਆ ਰਹੇ ਆ।
ਤਾਂ ਇਹ ਤਸਵੀਰਾਂ ਨੇ ਟਰੈਕਟਰਾਂ ਟਰਾਲੀਆਂ ਦੀ, ਜਿੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਜਿਹੜਾ ਆ ਕੂਚ ਕਰ ਰਹੇ ਨੇ। ਜਲੰਧਰ ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕਿਸਾਨ ਤੁਰ ਰਹੇ ਨੇ ਤੇ ਸਮਾਨ ਜਿਹੜਾ ਹਰ ਇੱਕ ਤਰ੍ਹਾਂ ਦਾ ਪ੍ਰਬੰਧ ਜਿਹੜਾ ਕੋਲ ਰੱਖਿਆ ਹੋਇਆ, ਡੀਜ਼ਲ ਜਿਹੜਾ ਆ ਡੀਜ਼ਲ ਵਾਲੀ ਕੈਨੀ ਰੱਖੀ ਹੋਈ ਆ, ਆਟਾ, ਦਾਲ, ਜੋ ਵੀ ਇਹਨਾਂ ਨੂੰ ਚਾਹੀਦਾ, ਜੋ ਵੀ ਖਾਣ ਪੀਣ ਲਈ ਸਮਾਨ ਚਾਹੀਦਾ, ਉਹ ਸਮਾਨ ਸਾਰਾ ਉਸੇ ਤਰ੍ਹਾਂ ਜਿਹੜਾ ਇਹਨਾਂ। ਬਾਈ, ਕੀ ਹਾਲ ਹੈ ਜੀ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਨੌਜਵਾਨਾਂ ਦਾ ਇਹ ਜੋਸ਼ ਪਿਛਲੀ ਵਾਰ ਦੇਖਣ ਨੂੰ ਮਿਲਿਆ ਸੀਗਾ, ਇਸ ਵਾਰ ਵੀ ਇਸੇ ਤਰ੍ਹਾਂ ਰਹੂਗਾ ਜੀ?
ਹਾਂਜੀ ਹਾਂਜੀ ਭਾਈ, ਇਦਾਂ ਹੀ ਰਹਿਣਾ ਆ।
ਕਹਿੰਦੇ ਬੈਰੀਕੇਡ ਐਤਕੀ ਬਾਈ ਸੀਮੈਂਟ ਵਾਲੇ ਆ, ਕ੍ਰੇਨ ਨਾਲੇ ਚੱਕ ਹੁੰਦੇ ਆ।
ਕੋਈ ਨਹੀਂ ਕੋਈ ਨਹੀਂ, ਕਰੇਨਾ ਲੈ ਜਾਂਗੇ ਫਿਰ ਦੱਸੋ।
ਕਰੇਨਾਂ ਵੀ ਤੁਹਾਡੀਆਂ ਜੀ?
ਆਪਣੀਆਂ ਹੀ ਇਹਦੇ ਸਭ ਕੁ।
ਸੋ ਇਹ ਸਾਰੀਆਂ ਤਸਵੀਰਾਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟਰੈਕਟਰ ਜਿਹੜੇ ਆ ਉਹ ਭਰੇ ਹੋਏ ਨੇ ਤੇ ਕਿਸਾਨ ਜਿਹੜੇ ਆ ਦਿੱਲੀ ਵੱਲੋਂ ਕਿਸਾਨਾਂ ਦਾ ਜਿਹੜਾ ਆ ਉਹ ਰੁੱਖ ਕੀਤਾ ਹੋਇਆ ਆ। ਤਾਂ ਇਹ ਸਾਰੀਆਂ ਤਸਵੀਰਾਂ ਨੇ। ਸੋ ਦੇਖਦੇ ਆ ਕਿਸਾਨਾਂ ਤੇ ਸਰਕਾਰ ਵਿੱਚ ਕੀ ਸਹਿਮਤੀ ਬਣਦੀ। ਪਿਛਲੀ ਵਾਰ ਤਾਂ ਇੱਕ ਵਾਰ ਸਹਿਮਤੀ ਬਣ ਗਈ ਸੀ ਜਦੋਂ ਕਿਸਾਨ ਦਿੱਲੀ ਦੀਆਂ ਬਰੂਹਾਂ ਉੱਤੇ, ਸਿੰਘੂ ਬਾਰਡਰ ਉੱਤੇ ਜਾ ਬੈਠੇ ਸੀਗੇ। ਤਾਂ ਵੱਖੋ ਵੱਖਰੇ ਬਾਰਡਰਾਂ ਤੇ ਉੱਤੇ ਕਿਸਾਨ ਜਿਹੜੇ ਬੈਠੇ, ਤਾਂ ਇਸ ਵਾਰ ਦਾ ਕੀ ਮਾਹੌਲ ਰਹੇਗਾ ਉਹ ਵੀ ਦੇਖਣ ਵਾਲਾ ਹੋਵੇਗਾ। ਕੈਮਰਾਮੈਨ ਵਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, ਜਲੰਧਰ।